ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀ ਸਿੱਧੂ। ਦੋਸਤੋ, ਅੱਜ ਬਹੁਤ ਹੀ ਪਿਆਰ ਸਤਿਕਾਰ ਨਾਲ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀਂ ਤੁਹਾਡਾ ਜੀ ਸਿੱਧੂ ਤੁਹਾਡੀਆਂ ਦੁਆਵਾਂ ਔਰ ਪਿਆਰ ਸਦਕਾ UK Vaisakhi tour in UK ਦਾ ਸਫ਼ਰ ਤੈਅ ਕਰਕੇ ਆਇਆ ਹੈ। ਤੇ ਜਦੋਂ ਮੈਂ ਇੱਥੇ ਵਾਪਸ ਆਇਆ ਤੇ ਆਪਣੇ ਪਿੰਡ ਵੱਲ ਜਦੋਂ ਮੈਂ ਜਾ ਰਿਹਾ ਸੀ ਤੇ ਮੇਰਾ ਪਿੰਡ ਚੱਕ ਮੂਸਾ ਤੇ ਨਾਲ ਪਿੰਡ ਪੈਂਦਾ ਹੈ ਮੰਨਣਹਾਨਾ, ਜਿੱਥੇ ਰਾਜਾ ਸਾਹਿਬ ਜੀ ਦਾ ਦਰਬਾਰ ਜੱਦੀ ਘਰ ਹੈ। ਤੇ ਅਸੀਂ ਉੱਥੇ ਰੁਕੇ, ਮੱਥਾ ਟੇਕਿਆ ਤੇ ਐਸੀ ਰਹਿਮਤ ਹੋਈ ਕਿ ਦਿਲ ਨੂੰ ਸਕੂਨ ਮਿਲਿਆ ਕਿ ਰਾਜਾ ਸਾਹਿਬ ਜੀ ਦਾ ਸ਼ਬਦ ਕੀਤਾ ਜਾਵੇ। ਤੇ ਸਾਡੀ ਸਾਰੀ ਟੀਮ ਨੇ, ਮੈਂ ਆਪਣੀ ਟੀਮ ਵਰਕ ਨਾਲ ਸਲਾਹ ਕੀਤੀ ਤੇ ਸਾਰਿਆਂ ਨੇ ਸੁਝਾਅ ਦਿੱਤਾ ਕਿ ਭਾਜੀ, ਰਾਜਾ ਸਾਹਿਬ ਜੀ ਦੇ ਦਿਨ ਚੱਲ ਰਹੇ ਨੇ ਤੇ ਮਜ਼ਾਰੇ 29, 30 ਜੋ ਅਗਸਤ ਹੈ, ਉਹਦੇ ਵਿੱਚ ਮੇਲਾ ਹੈ ਤੇ ਤੁਸੀਂ ਇਹ ਸ਼ਬਦ ਜਲਦ ਰਿਲੀਜ਼ ਕਰੋ। ਤੇ ਅਸੀਂ ਬਹੁਤ ਜਲਦ ਇਹ ਸ਼ਬਦ ਲੈ ਕੇ ਆ ਰਹੇ ਹਾਂ, ਜਿਸ ਦਾ ਟਾਈਟਲ ਹੈ ਰਾਜੇ ਨੇ ਰਾਜੇ ਹੀ ਬਣਾਇਆ ਏ, ਕਿਉਂਕਿ ਰਾਜਾ ਵਲੀ ਕਰ ਭਲੀ। ਸੋ ਮੇਰੀ ਬੇਨਤੀ ਹੈ ਆਪ ਸਭ ਸੰਗਤਾਂ ਨੂੰ, ਮੇਰੇ ਸਰੋਤਿਆਂ ਨੂੰ ਕਿ ਤੁਸੀਂ ਇਸ ਸ਼ਬਦ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਔਰ ਕਮੈਂਟ ਕਰਨਾ ਤੇ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਮੈਨੂੰ ਤੁਹਾਡੇ ਪਿਆਰ ਔਰ ਦੁਆਵਾਂ ਦਾ ਸਾਥ ਜ਼ਰੂਰ ਚਾਹੀਦਾ ਹੈ। ਤੇ ਮਿਲਦੇ ਹਾਂ ਜੀ ਨਵੇਂ ਸ਼ਬਦ ਨਾਲ।
ਕਿੰਨੀ ਤਰੀਕ ਨੂੰ ਰਿਲੀਜ਼ ਕਰ ਰਹੇ ਹੋ ਸ਼ਬਦ?
ਅਸੀਂ ਇਸ ਸ਼ਬਦ ਨੂੰ ਇਹ ਦਿਨ ਐਤਵਾਰ 11 ਹਾਂਜੀ, 11 ਅਗਸਤ 2024 ਨੂੰ ਰਿਲੀਜ਼ ਕਰ ਰਹੇ ਹਾਂ।
11 ਅਗਸਤ। 2024।
ਔਰ ਮੈਂ ਸਿੱਧੂ ਲਾਈਵ TV ਜੀ ਦਾ ਬਹੁਤ ਬਹੁਤ thank you ਕਰਦਾ, ਇਹਨੇ ਮੈਨੂੰ ਇੰਨੇ ਜੋਗਾ ਸਮਝਿਆ ਕਿ ਮੈਂ ਇਹਨਾਂ ਦੇ ਚੈਨਲ ਰਾਹੀਂ ਤੁਹਾਨੂੰ ਇਹ ਸਭ ਖੁਸ਼ੀ ਸਾਂਝੀ ਕਰ ਰਿਹਾ। ਸਾਰੀ ਟੀਮ the thank you ਜੀ।